ਚੱਬੇਵਾਲ ਸਾਹਿਬ ਜਿਹੜੀ ਸਾਡੀ ਪਾਰਟੀ ਦੇ ਡਿਪਟੀ ਲੀਡਰ ਸਨ, ਚੰਦ ਦਿਨ ਪਹਿਲੇ ਸਾਡੀ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਚਲੇ ਗਏ। ਠੀਕ ਹੈ, ਸਾਰੀ ਪਾਰਟੀ ਨੂੰ ਇਸ ਗੱਲ ਨਾਲ ਧੱਕਾ ਵੀ ਲੱਗਾ। ਰਾਜਕੁਮਾਰ ਜੀ ਨੇ ਕੀਤਾ ਕੀ, ਆਪਣੀ ਇਲੈਕਸ਼ਨ ਜਿੱਤਣ ਵਾਸਤੇ ਇਹਨਾਂ ਨੇ 4601 ਘਰਾਂ ਨੂੰ ਇੱਕ ਫਰਜ਼ੀ ਸੈਂਕਸ਼ਨ ਇੱਕ ਚਿੱਠੀ ਬਣਾ ਲਈ, ਜਿਹੜੀ ਇਹਨਾਂ ਨੇ ਮੂਵ ਕੀਤੀ, ਆਪਣੀ ਜ਼ਮਾਨਤ ਮੂਵ ਕੀਤੀ। ਉਹਦੇ ਵਿੱਚ ਇਹ ਗੱਲ ਕਹੀ ਕਿ ਮੈਨੂੰ ਫਸਾਉਣ ਦੀ ਜਿਹੜੀ ਸਾਜ਼ਿਸ਼ ਹੈ, ਉਹਦੇ ਵਿੱਚ ਚੀਫ ਮਿਨਿਸਟਰ ਖੁਦ ਇਨਵੋਲਵਡ ਹੈ, ਮੈਨੂੰ ਇਹ ਪਰੇਸ਼ਾਨ ਕਰ ਰਹੇ ਨੇ, ਮੈਨੂੰ ਇਹ ਜਸਟਿਸ ਇੱਥੋਂ ਮਿਲਣੀ ਨਹੀਂ। ਬੇਲ ਸੀ ਉਹ 18/3/2023 ਨੂੰ ਮੁੱਕਣੀ ਸੀ। ਮੈਂ ਤੁਹਾਨੂੰ ਜਿਹੜੀ ਅਲਟੀਮੇਟਲੀ ਸਾਰੀ ਗੱਲ ਦੱਸਣ ਲੱਗਾ, 16 ਤਰੀਕ ਨੂੰ ਇਹ ਸਾਨੂੰ ਛੱਡ ਕੇ ਆਪ ਵੱਲ ਚਲੇ ਜਾਂਦੇ ਨੇ ਜਿੱਦਣ, ਕਿਉਂਕਿ ਇਹਨਾਂ ਨੂੰ ਪਤਾ ਸੀ ਹੁਣ 2 ਦਿਨ ਤੋਂ ਬਾਅਦ ਵਿਜੀਲੈਂਸ ਨੇ ਇਹਨਾਂ ਨੂੰ ਅਰੈਸਟ ਕਰਨਾ। bhagwant mann ਦਾ ਇਹਦੀ ਇਮਾਨਦਾਰੀ ਦੀ ਗੱਲ ਦਾ ਤੇ ਜਿਹੜਾ ਸਾਨੂੰ ਛੱਡ ਕੇ ਆਪਣੀ ਮਾਂ ਦੀ ਪਿੱਠ ਛੁਰਾ ਮਾਰ ਕੇ, ਜੋ ਭਾਜਪਾ ਸੈਂਟਰ ਏਜੰਸੀਆਂ ਦੀ ਦੁਰਵਰਤੋਂ ਦਿੱਲੀ 'ਚ ਕਰ ਰਿਹਾ, ਉਹ ਭਾਵੇਂ ਈਡੀ ਹੈ, ਭਾਵੇਂ ਸੀਬੀਆਈ ਹੈ, ਭਾਵੇਂ ਪੰਜਾਬ ਦੇ ਵਿੱਚ ਐਨਆਈਏ, ਭਾਵੇਂ ਇਨਕਮ ਟੈਕਸ ਹੈ, ਸੇਮ ਕੰਮ ਹੈ ਵਿਜੀਲੈਂਸ ਕੋ ਇੱਥੇ ਕਰਾ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸੀ ਵਿਧਾਇਕ raj kumar chabbewal ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਇਸ ਗੱਲ ਦੇ ਨਾਲ ਕਾਂਗਰਸੀਆਂ ਨੂੰ ਵੱਡਾ ਧੱਕਾ ਲੱਗਿਆ ਹੈ, ਲੇਕਿਨ ਚੱਬੇਵਾਲ ਨੇ ਆਪਣੇ ਘਪਲਿਆਂ ਤੇ ਗੁਨਾਹਾਂ ਨੂੰ ਲੁਕਾਉਣ ਦੇ ਲਈ ਤੇ ਕਾਨੂੰਨੀ ਕਾਰਵਾਈ ਤੋਂ ਬਚਣ ਦੇ ਲਈ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਇਹ ਸਭ ਕੁਝ ਕਹਿਣਾ ਹੈ ਕਾਂਗਰਸੀ ਦਿੱਗਜ ਲੀਡਰ ਪ੍ਰਤਾਪ ਸਿੰਘ ਬਾਜਵਾ ਦਾ।
ਕਿ ਚੱਬੇਵਾਲ ਸਾਹਿਬ ਜਿਹੜੀ ਸਾਡੀ ਪਾਰਟੀ ਦੇ ਡਿਪਟੀ ਲੀਡਰ ਸਨ, ਚੰਦ ਦਿਨ ਪਹਿਲੇ ਸਾਡੀ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਚਲੇ ਗਏ। ਠੀਕ ਹੈ, ਸਾਰੀ ਪਾਰਟੀ ਨੂੰ ਇਸ ਗੱਲ ਨਾਲ ਧੱਕਾ ਵੀ ਲੱਗਾ ਐਜ਼ ਅ ਕੁਲੀਗ ਹੋਣ ਦੇ, ਕਿਉਂਕਿ ਅਸੀਂ ਉਹਨਾਂ ਨੂੰ ਬਹੁਤ ਇੱਕ ਅਹਿਮ ਪੋਜੀਸ਼ਨ ਦਿੱਤੀ ਸੀ। ਸਾਨੂੰ ਇਸ ਗੱਲ ਦਾ ਬੜਾ ਦੁੱਖ ਤੇ ਸਾਡੇ ਮਨ ਤੇ ਅਸਰ ਵੀ ਹੈ। ਤੇ ਫਿਰ ਉਸ ਤੋਂ ਬਾਅਦ ਅਸੀਂ ਇਹ ਵਿਚਾਰਿਆ ਕਿ ਇਸ ਗੱਲ ਨੂੰ ਥੋੜਾ ਡੂੰਘਾਈ ਤੱਕ ਜਾ ਕੇ ਲੱਭਣ ਦੀ ਕੋਸ਼ਿਸ਼ ਕਰੀਏ ਕਿ ਇਹਦਾ ਕਾਰਨ ਕੀ ਹੋਇਆ ਕਿ ਤਕਰੀਬਨ 323 ਘਰਾਂ ਨੂੰ ਇੱਕ ਰਾਸ਼ੀ ਆਈ ਸੀ 2 ਕਰੋੜ 71 ਲੱਖ ਰੁਪਏ ਦੀ, ਜਿਨ੍ਹਾਂ ਨੂੰ 15,000 ਤੋਂ ਲੈ ਕੇ 35,000 ਪੁਰਾਣੇ ਘਰਾਂ ਦੀ ਛੱਤਾਂ ਦੀ ਰਿਪੇਅਰ ਵਾਸਤੇ ਪੈਸੇ ਸੈਂਕਸ਼ਨ ਕੀਤੇ ਸੀ ਪੰਜਾਬ ਗਵਰਨਮੈਂਟ ਨੇ ਪੰਜਾਬ ਨਿਰਮਾਣ ਦੇ ਪ੍ਰੋਗਰਾਮ।
ਓਨੇ ਚ ਇਲੈਕਸ਼ਨ ਦੀ ਅਨਾਉਂਸਮੈਂਟ ਹੋ ਜਾਂਦੀ ਹੈ। ਉਹਦੇ ਚੋਂ ਕੁੱਲ ਰਕਮ ਜਿਹੜੀ ਬਾਹਰ ਨਿਕਲੀ ਸੀ, ਜਿਹੜੀ ਲਾਭਪਾਤਰੀਆਂ ਨੂੰ ਮਿਲੀ ਸੀ, ਉਹ ਸੀ 33,50,000 ਰੁਪਏ। ਬਕਾਇਆ ਰਕਮ ਰਹਿ ਗਈ ਸੀ 2 ਕਰੋੜ 37 ਲੱਖ 45 ਹਜ਼ਾਰ ਰੁਪਇਆ। ਬਕਾਇਆ ਜਿਹੜੀ ਰਕਮ ਸੀ, ਉਹ ਬੰਦ ਕਰ ਦਿੱਤੀ ਗਈ ਸੀ। ਰਾਜਕੁਮਾਰ ਜੀ ਨੇ ਕੀਤਾ ਕੀ, ਆਪਣੀ ਇਲੈਕਸ਼ਨ ਜਿੱਤਣ ਵਾਸਤੇ ਇਹਨਾਂ ਨੇ 4601 ਘਰਾਂ ਨੂੰ ਇੱਕ ਫਰਜ਼ੀ ਸੈਂਕਸ਼ਨ ਇੱਕ ਚਿੱਠੀ ਬਣਾ ਲਈ, ਜਿਹਦੇ ਵਿੱਚ ਬੀਡੀਪੀਓਜ਼ ਦੋਨਾਂ ਦੇ ਸਾਈਨ ਕਰਵਾਤੇ ਗਏ ਤੇ ਲੋਕਾਂ ਨੂੰ ਉਹ ਫਰਜ਼ੀ ਜਿਹੜੀਆਂ ਚਿੱਠੀਆਂ ਸੀ, ਉਹ ਸੈਂਕਸ਼ਨ ਲੈਟਰਾਂ ਗਰੀਬ ਬੰਦਿਆਂ ਦੇ ਘਰਾਂ 'ਚ ਦੇ ਦਿੱਤੀਆਂ, ਕਿਉਂਕਿ ਉਹਦੇ ਵਿੱਚ ਚੰਦ ਬੰਦਿਆਂ ਨੂੰ ਪੈਸੇ ਮਿਲ ਚੁੱਕੇ ਸੀ, ਬਾਕੀਆਂ ਨੂੰ ਫੇਥ ਸੀ ਕਿ ਚਿੱਠੀ ਦਾ ਮਤਲਬ ਹੀ ਹੈ ਕਿ ਇਲੈਕਸ਼ਨ ਮੁੱਕਦੇ ਹੀ ਤੁਹਾਡੇ ਕੋਲ ਪੈਸੇ ਆ ਜਾਣੇ। ਜਦੋਂ ਇਲੈਕਸ਼ਨ ਖਤਮ ਹੋ ਗਈ, ਲੋਕਾਂ ਨੇ ਇਹਨਾਂ ਕੋਲ ਆਉਣਾ ਸ਼ੁਰੂ ਕਰ ਦਿੱਤਾ। ਬੀਡੀਪੀਓਜ਼ ਨੇ ਇਨਕੁਆਇਰੀ ਸ਼ੁਰੂ ਕਰ ਦਿੱਤੀ। ਬੀਡੀਪੀਓਜ਼ ਨੂੰ ਇਹ ਪਤਾ ਲੱਗਾ, ਤਿੰਨ ਪਿੰਡਾਂ ਦੀ ਬੇਸਿਕਲੀ ਪਹਿਲੇ ਸ਼ਿਕਾਇਤ ਆਈ। ਉਹ ਤਿੰਨਾਂ ਪਿੰਡਾਂ ਦੀ ਜੋ ਇਨਕੁਆਇਰੀ ਅਗਲੇ ਪਾਸੇ ਸ਼ੁਰੂ ਹੁੰਦੀ ਹੈ, ਉਹਨਾਂ ਨੂੰ ਫੇਰ ਉੱਥੋਂ ਪਤਾ ਲੱਗਾ ਕਿ ਇਹ ਤੇ ਟੋਟਲੀ ਸਾਰਾ ਕੰਮ ਹੀ ਫਰਜ਼ੀ ਹੋਇਆ। ਉਹਨਾਂ ਨੇ ਇਹ ਚਿੱਠੀ ਜਿਹੜੀ ਦੋਨੋਂ ਬੀਡੀਪੀਓਜ਼ ਨੇ ਇਹ ਡਿਪਟੀ ਕਮਿਸ਼ਨਰ ਨੂੰ ਲਿਖੀ, ਫਿਰ ਇਹ ਮਾਲਪੁਰ ਬਲਾਕ ਦੇ ਬੀਡੀਓ ਨੇ ਲਿਖੀ, ਫਿਰ ਜਿਹੜੇ ਉੱਥੋਂ ਦੇ ਪੁਲਿਸ ਕਪਤਾਨ ਨੇ ਉਹਨਾਂ ਨੇ ਚਿੱਠੀ ਲਿਖ ਕੇ ਘੱਲੀ ਫਿਰ ਡਿਪਟੀ ਕਮਿਸ਼ਨਰ ਨੂੰ 30/9 ਨੂੰ। ਵਿਸ਼ਾ ਸੀ application regarding taking strict legal action against Doctor Rajkumar, MLA of Chabbewal, for fake and forging the documents relating to same ਹੀ ਸਾਰੀ ਜਿਹੜੀ ਗੱਲ ਹੈ, ਇਹ ਐਸਐਸਪੀ ਹੁਸ਼ਿਆਰਪੁਰ ਨੇ ਡੀਸੀ ਨੂੰ ਲਿਖੀ। ਡੀਸੀ ਨੇ ਫਿਰ ਸੈਕਟਰੀ ਇੱਥੇ ਹੈ ਗਵਰਨਮੈਂਟ ਆਫ punjab ਦੇ, ਉਹਨਾਂ ਨੂੰ ਚਿੱਠੀ ਲਿਖੀ ਕਿ ਇਹ ਜਿਹੜੀ ਕਾਰਵਾਈ ਹੈ, ਕਿਰਪਾ ਕਰਕੇ ਤੁਸੀਂ ਕਰੋ। ਸੈਕਟਰੀ ਨੇ ਫਿਰ ਇਹ ਚਿੱਠੀ ਚੀਫ ਮਿਨਿਸਟਰ ਨੂੰ ਤੇ ਚੀਫ ਸੈਕਟਰੀ ਨੂੰ ਘੱਲੀ, ਇਹ ਗੱਲ ਕਹਿੰਦੇ ਹੋਏ ਕਿ ਲੋਕਲ ਲੈਵਲ ਤੇ ਇਹ ਇਨਕੁਆਇਰੀ ਹੋ ਨਹੀਂ ਸਕਣੀ। ਇਹ ਫਿਰ ਆਈਜੀ ਨੂੰ ਘੱਲੀ ਗਈ। ਆਈਜੀ ਨੇ ਕਿਹਾ ਇਹ ਡੀਜੀਪੀ ਨੂੰ ਘੱਲੋ, ਡੀਜੀਪੀ ਨੂੰ ਘੱਲੀ ਗਈ। ਉਹਨਾਂ ਤੋਂ ਫਿਰ ਵਿਜੀਲੈਂਸ ਨੂੰ ਆ ਗਈ। ਜਦੋਂ ਇੱਥੇ ਇਹਨਾਂ ਦੀ ਫਾਈਲ ਮੰਗਾ ਲਈ ਗਈ, ਚੱਬੇਵਾਲ ਸਾਹਿਬ ਦੀ, ਤੇ ਚੱਬੇਵਾਲ ਸਾਹਿਬ ਨੇ ਫਿਰ ਇਮੀਡੀਏਟਲੀ ਹੁਸ਼ਿਆਰਪੁਰ ਦੇ ਸੈਸ਼ਨ ਕੋਰਟ ਦੇ ਵਿੱਚੋਂ ਉਹਨਾਂ ਕੋਲ ਪਹੁੰਚ ਕੇ ਉਹਦੇ ਵਿੱਚ ਬਕਾਇਦਾ ਤੌਰ ਚੱਬੇਵਾਲ ਸਾਹਿਬ ਨੇ ਸੀਐਮ ਪੰਜਾਬ ਦਾ ਵੀ ਨਾਂ ਦਿੱਤਾ। ਜਿਹੜੀ ਇਹਨਾਂ ਨੇ ਮੂਵ ਕੀਤੀ, ਆਪਣੀ ਜ਼ਮਾਨਤ ਮੂਵ ਕੀਤੀ, ਉਹਦੇ ਵਿੱਚ ਇਹ ਗੱਲ ਕਹੀ ਹੈ ਕਿ ਮੈਨੂੰ ਫਸਾਉਣ ਦੀ ਜਿਹੜੀ ਸਾਜ਼ਿਸ਼ ਹੈ, ਉਹਦੇ ਵਿੱਚ ਚੀਫ ਮਿਨਿਸਟਰ ਖੁਦ ਇਨਵੋਲਵਡ ਹੈ, ਮੈਨੂੰ ਇਹ ਪਰੇਸ਼ਾਨ ਕਰ ਰਹੇ ਨੇ, ਮੈਨੂੰ ਇਹ ਜਸਟਿਸ ਇੱਥੋਂ ਮਿਲਣੀ ਨਹੀਂ। ਇਹਨਾਂ ਨੂੰ ਫਿਰ ਬੇਲ 19/12/2023 ਨੂੰ ਸੈਸ਼ਨ ਜੱਜ ਸਾਹਿਬ ਨੇ ਹੁਸ਼ਿਆਰਪੁਰੋਂ 3 ਮਹੀਨਿਆਂ ਵਾਸਤੇ ਬੇਲ ਦਿੱਤੀ। ਹੁਣ ਤੁਸੀਂ ਆ ਸਾਰੀ ਇਹਦੇ ਵੈਸੇ ਮੈਂ ਤੁਹਾਨੂੰ ਇਹ ਦੱਸਣਾ ਚਾਹਨਾ ਕਿ ਉਸ ਬੇਲ ਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ 3 ਦਿਨ ਪਹਿਲੇ ਜਿੱਦਣ ਰਾਜਕੁਮਾਰ ਚੱਬੇਵਾਲ ਨੂੰ ਜੇ ਅਰੈਸਟ ਕਰਨਾ ਹੋਏਗਾ, ਪ੍ਰਾਇਰ 3 ਦਿਨ ਦਾ ਤੁਸੀਂ ਨੋਟਿਸ ਦਿਓ। ਉਹ ਜਿਹੜੀ ਬੇਲ ਸੀ, ਉਹ 18/3/2023 ਨੂੰ ਮੁੱਕਣੀ ਸੀ। ਮੈਂ ਤੁਹਾਨੂੰ ਜਿਹੜੀ ਅਲਟੀਮੇਟਲੀ ਸਾਰੀ ਗੱਲ ਦੱਸਣ ਲੱਗਾ, 16 ਤਰੀਕ ਨੂੰ ਇਹ ਸਾਨੂੰ ਛੱਡ ਕੇ ਆਪ ਵੱਲ ਚਲੇ ਜਾਂਦੇ ਨੇ ਜਿੱਦਣ, ਕਿਉਂਕਿ ਇਹਨਾਂ ਨੂੰ ਪਤਾ ਸੀ ਹੁਣ 2 ਦਿਨ ਤੋਂ ਬਾਅਦ ਵਿਜੀਲੈਂਸ ਨੇ ਇਹਨਾਂ ਨੂੰ ਅਰੈਸਟ ਕਰਨਾ। ਇਹਨਾਂ ਦੀ ਬੇਲ ਆ ਮੇਰੇ ਕੋਲ ਕਾਗਜ਼ ਪਏ ਜਿਹੜੇ ਮੈਂ ਤੁਹਾਨੂੰ ਹੈਂਡਓਵਰ ਕਰ ਦੂੰਗਾ। 18 ਤਰੀਕ ਨੂੰ ਬੇਲ ਖਤਮ ਹੋਣੀ ਸੀ, ਉਸ ਤੋਂ ਬਾਅਦ ਇਹਨਾਂ ਦੀ ਅਰੈਸਟ ਹੋ ਜਾਣੀ ਸੀ। ਹਾਂਜੀ, ਨਹੀਂ, ਆ 24 ਦੀ, ਆ 24 ਆ, ਸੌਰੀ, ਹਾਂ, ਡੇਟ 24। ਤੋ ਇਹ ਚੀਜ਼ ਜਦੋਂ ਖਤਮ ਹੋਣੀ ਸੀ, 2 ਦਿਨ ਪਹਿਲੇ ਉਧਰ ਚਲੇ ਜਾਂਦੇ ਨੇ। ਇਹਨਾਂ ਨੇ ਡਾਕੂਮੈਂਟ ਇਹਦੇ ਖਰਾਬ ਪਾਏ ਗਏ, ਕਿਉਂਕਿ ਇਹਦੇ ਵਿੱਚ ਇੱਕ ਗਵਰਨਮੈਂਟ ਆਫ ਇੰਡੀਆ ਦੀ ਸ਼ਰਤ ਹੈ ਕਿ ਜਾਂ punjab ਦੀ ਵੀ ਹੈ ਕਿ ਲਾਭਪਾਤਰੀਆਂ ਦੇ ਅਕਾਊਂਟ 'ਚ ਪੈਸੇ ਜਾਣਗੇ, ਵੈਸੇ ਪੈਸੇ ਵੰਡੇ ਨਹੀਂ ਜਾ ਸਕਦੇ। ਜਿਹੜੇ ਗਵਰਨਮੈਂਟ ਨੇ ਪਾ ਦਿੱਤੇ ਗਏ ਕਿ ਇਹਨਾਂ 4601 ਜਿਹੜੇ ਘਰਾਂ ਨੂੰ ਫਰਜ਼ੀ ਚਿੱਠੀਆਂ ਵੰਡੀਆਂ ਨੇ, ਜਿਹੜਾ ਕੇਸ ਫੂਲ ਪ੍ਰੂਫ ਕੇਸ ਸੀ, ਉਹ ਫਿਰ ਇਹਨਾਂ ਨੇ ਸੀਐਮ ਨੂੰ ਇਹ ਗੱਲ ਕਹੀ ਕਿ ਸਾਰਿਆਂ ਨੂੰ ਪਹਿਲੇ ਤੋਂ ਜਿੰਨੇ ਲਾਭਪਾਤਰੀ ਰਹਿੰਦੇ ਉਹਨਾਂ ਦੇ ਅਕਾਊਂਟਾਂ 'ਚ ਪੈਸੇ ਪਾਓ, ਨਹੀਂ ਤੇ ਇਹਨਾਂ ਮੇਰੇ ਕੱਪੜੇ ਪਾੜ ਦੇਣੇ। ਮੈਂ ਅੱਜ ਹੀ ਆਪਣੇ ਵਕੀਲ ਸਾਹਿਬ ਨਾਲ ਗੱਲ ਕਰ ਲਈ। ਮੈਂ ਜਾਂ ਸਾਡੇ ਚੋਂ ਕੋਈ ਵੀ ਵਕੀਲ ਸਾਹਿਬ ਨਾਲ ਗੱਲ ਕਰ ਲਾਂਗੇ। ਅਸੀਂ ਇਸ ਚੀਜ਼ ਨੂੰ ਹਾਈ ਕੋਰਟ 'ਚ ਲੈ ਕੇ ਚੱਲੇ ਹਾਂ ਐਂਡ ਅਸੀਂ ਮੰਗਾਂਗੇ ਕਿ ਪੰਜਾਬ ਦੇ ਪੈਸੇ ਦੀ ਦੁਰਵਰਤੋਂ, ਤੁਸੀਂ ਵੇਖੋ ਕਿਸ ਕਿਸਮ ਦੀ ਲੁੱਟ ਇਹ ਸਰਕਾਰ ਕਰ ਰਹੀ ਹੈ। ਜਿਹੜੇ ਕਹਿੰਦੇ ਸੀ ਕਿ we are a party with a difference, ਅਸੀਂ ਬਦਲਾਵ ਲੈ ਕੇ ਆਵਾਂਗੇ। 5 ਕਰੋੜ ਦੀ ਦਿਨ ਦਿਹਾੜੇ ਡਕੈਤੀ ਜਿਹੜਾ ਇਹਨਾਂ ਨੇ ਖੁਦ ਸਾਬਤ ਕਰ ਦਿੱਤਾ, ਜਿਹੜੇ ਦੋਨੋਂ ਬੀਡੀਪੀਓਸ ਕਹਿ ਰਹੇ ਨੇ, ਜਿਹੜਾ ਡਿਪਟੀ ਐਸਐਸਪੀ ਕਹਿ ਰਿਹਾ, ਜਿਹੜਾ ਡਿਪਟੀ ਕਮਿਸ਼ਨਰ ਕਹਿ ਰਿਹਾ ਕਿ ਟੋਟਲ ਫਰਾਡ ਹੋਇਆ, ਝੂਠੇ ਸਾਈਨ ਕੀਤੇ ਨੇ ਸਾਰੇ। ਉਹ ਬਜਾਏ ਕਿ ਫੋਰਜਰੀ ਦਾ ਕੇਸ ਹੋਏ, ਜਦੋਂ ਉਧਰ ਚਲਾ ਗਿਆ ਵਿਦਆਊਟ ਇਨਕੁਆਰੀ ਉਹ, ਕਿਉਂਕਿ ਇਹ ਸਾਰੇ ਜਿੰਨੇ ਬੰਦਿਆਂ ਨੂੰ ਆਲਰੇਡੀ ਇਹ ਲਾਭਪਾਤਰੀ ਵੀ ਨੇ, ਇਹ ਵੀ ਕੋਈ ਇਨਕੁਆਰੀ ਤੋਂ ਬਾਅਦ ਜ਼ਰੂਰਤਮੰਦ ਨੂੰ ਨਹੀਂ ਸੀ। ਇਹ ਤਾਂ ਜਿਹਦਾ ਇਹਨੇ ਨਾਂ ਲੈ ਤਾ ਕਿ ਇਸ ਪਿੰਡ 'ਚ ਮੇਰੇ ਕਿਹੜੇ ਕਿਹੜੇ ਸਪੋਰਟਰ ਨੇ, ਉਹਨਾਂ ਦੇ ਨਾਂ ਪਾਤੇ। ਉਹ ਸ਼ਰਤਾਂ ਜਿਹੜੀਆਂ ਹੁੰਦੀਆਂ ਨੇ ਕਿ ਸਹੀ ਮਾਇਨੇ ਦੇ ਵਿੱਚ ਕਿਹਨੂੰ ਜ਼ਰੂਰਤ ਹੈ ਤੇ ਕੀ ਕਿਹੜਾ ਬੰਦਾ ਸ਼ਰਤਾਂ ਪੂਰੀਆਂ ਕਰਦਾ, ਉਹ ਨਹੀਂ ਵੇਖਿਆ। ਹੁਣ ਉਹਨਾਂ ਨੂੰ ਆਪ ਵਾਲਿਆਂ ਨੇ ਉਹ ਜਿਹੜੇ ਸਾਰੇ ਪੈਸੇ ਪਾਤੇ, ਕਿਉਂਕਿ ਇਹਦੇ ਕੋਲ ਰਿਜ਼ਾਈਨ ਕਰਾ ਲਿਆ। ਇਹਨੇ ਕਿਹਾ ਜੀ ਇਹ ਸਾਰਿਆਂ ਨਾਲੋਂ ਵੱਡਾ ਮੁੱਦਾ ਤੇ ਬਾਈ ਇਲੈਕਸ਼ਨ 'ਚ ਬਣਨਾ ਜੀ, ਭਾਵੇਂ ਪਾਰਲੀਮੈਂਟ ਲੜਾਂ ਤੇ ਭਾਵੇਂ ਇਹਦਾ ਭਰਾ ਅਸੈਂਬਲੀ ਲੜੇ। ਤੋ ਸਾਰਾ 5 ਕਰੋੜ ਜਿਹੜਾ ਕੇਸ ਬਣਾਇਆ ਸੀ ਫੋਰਜਰੀ ਦਾ, ਉਹ 5 ਮਿੰਟਾਂ 'ਚ ਸਾਰਾ ਕੰਮ ਹੀ ਠੀਕ ਹੋ ਗਿਆ ਜੀ। So we are going to challenge this in the Honourable High Court and ਸਾਡੀ ਪ੍ਰੇਅਰ ਵੀ ਹੋਏਗੀ ਕਿ ਇਹਦੀ ਸੀਬੀਆਈ ਕੋਲ ਇਨਕੁਆਇਰੀ ਕਰਾਈ। ਬਹੁਤ ਸਾਰੇ ਹੋਰ ਵੀ ਸਾਡੇ ਕੋਲ ਰਸਤੇ ਹੈ ਸੀ, ਗਵਰਨਰ ਸਾਹਿਬ ਕੋਲ ਜਾਇਆ ਜਾ ਸਕਦਾ ਸੀ, ਲੋਕਪਾਲ ਕੋਲ ਜਾਇਆ ਜਾ ਸਕਦਾ ਸੀ, ਪਰ ਸਾਨੂੰ ਪਤਾ ਕਿ ਰਸਤੇ ਜਿਹੜੇ ਨੇ ਇਹਨਾਂ ਵਿੱਚ ਜਸਟਿਸ ਮਿਲਣ ਦੀ ਬਹੁਤ ਘੱਟ ਉਮੀਦ ਹੈ ਤੇ ਬਹੁਤ ਡਿਲੇਡ ਹੋਏਗਾ। ਸਾਨੂੰ ਪੂਰਨ ਫੇਥ ਹੈ ਕਿ ਕੋਰਟਸ ਜਿਹੜੀਆਂ ਨੇ ਇਹਦੇ ਵਿੱਚ ਜਸਟਿਸ ਕਰਨਗੀਆਂ ਤੇ bhagwant mann ਦਾ ਇਹਦੀ ਇਮਾਨਦਾਰੀ ਦੀ ਗੱਲ ਦਾ ਤੇ ਜਿਹੜਾ ਸਾਨੂੰ ਛੱਡ ਕੇ ਆਪਣੀ ਮਾਂ ਦੀ ਪਿੱਠ ਛੁਰਾ ਮਾਰ ਕੇ ਗਿਆ, ਇਹ ਸਾਰੇ ਚੱਬੇਵਾਲ ਹਲਕੇ ਨੂੰ ਤੇ ਹੁਸ਼ਿਆਰਪੁਰ ਦੇ ਸਾਰੇ ਪਾਰਲੀਮੈਂਟ ਹਲਕਿਆਂ ਦੇ ਵਿੱਚ ਤੇ ਪੰਜਾਬ ਦੇ ਲੋਕਾਂ ਸਾਹਮਣੇ ਇੱਕ ਪਿਕਚਰ ਪ੍ਰੈਜ਼ੈਂਟ ਹੋਏਗੀ ਕਿ ਵੇਖੋ ਕਿਹੜਾ ਤੌਰ ਤਰੀਕਾ ਇਹਨਾਂ ਨੇ ਵਰਤਿਆ। ਕਿਉਂਕਿ ਮੇਰਾ ਪਹਿਲੇ ਹੀ ਕਹਿਣਾ ਤੇ ਮੈਂ ਫੇਰ ਦੁਹਰਾਨਾ, ਜੋ ਭਾਜਪਾ ਸੈਂਟਰ ਏਜੰਸੀਆਂ ਦੀ ਦੁਰਵਰਤੋਂ ਦਿੱਲੀ 'ਚ ਕਰ ਰਿਹਾ, ਉਹ ਭਾਵੇਂ ਈਡੀ ਹੈ, ਭਾਵੇਂ ਸੀਬੀਆਈ ਹੈ, ਭਾਵੇਂ ਪੰਜਾਬ ਦੇ ਵਿੱਚ ਐਨਆਈਏ, ਭਾਵੇਂ ਇਨਕਮ ਟੈਕਸ ਹੈ, ਸੇਮ ਕੰਮ ਹੈ ਵਿਜੀਲੈਂਸ ਕੋਲ ਇੱਥੇ ਕਰਾ ਰਹੇ ਆ। ਤੁਹਾਡੇ ਕੋਲ ਇੱਕ ਇੱਕ ਡਾਕੂਮੈਂਟ ਸਾਡੇ ਕੋਲ ਬਿਲਕੁਲ fool proof case of false documents, ਤੇ ਉਹ ਫਾਲਸ ਡਾਕੂਮੈਂਟਸ ਦੇ ਉੱਤੇ ਚਲੋ ਤੁਹਾਡੇ ਕੋਲ ਤੁਰ ਗਿਆ, ਉਹ ਸੋਚਿਆ ਵਿਚਾਰਿਆ ਜਾ ਸਕਦਾ, ਤੁਸੀਂ ਬਾਂਹ ਮਰੋੜ ਕੇ ਉਹਨੂੰ ਲੈ ਗਏ। ਤੁਸੀਂ ਉਹ ਹੀ ਸਾਰੇ ਲਾਭਪਾਤਰੀ ਜਿਹੜੇ ਟੋਟਲੀ ਫਾਲਸ ਨੇ, ਟੋਟਲੀ ਝੂਠੇ ਨੇ, ਉਹਨਾਂ ਦੇ ਨਾਂ ਤੇ ਹੁਣ ਪੈਸੇ ਪਾਤੇ ਜੀ। ਗਵਰਨਮੈਂਟ ਨੇ ਉਹ ਸਾਰੇ ਪੈਸੇ ਰਿਲੀਜ਼ ਕਰਤੇ।